ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਹੈ ਕਿ ਬਾਬਾ ਜੀ, ਜਿਹੜਾ ਵੀ ਆਪਣੀ ਮਿਹਨਤ ਕਰ ਰਿਹਾ ਨਾ, ਉਹਦੀ ਮਿਹਨਤ ਨੂੰ ਭਾਗ ਲਾਣਾ, ਸਭ ਨੂੰ ਤਰੱਕੀਆਂ ਬਖਸ਼ਣਾ ਬਾਬਾ ਜੀ, ਕੋਈ ਵੀ ਪਿੱਛੇ ਨਾ ਰਵੇ ਇੱਥੇ। ਇਹ ਦੁਨੀਆ ਰੋਲ ਦਿੰਦੀ ਜੇ ਬਾਬਾ ਜੀ, ਕਿਸੇ ਕੋਲ ਕੋਈ ਪੱਕਾ ਦੋਸਤ ਨਹੀਂ ਹੈਗਾ, ਤੁਸੀਂ ਸਭ ਦੇ ਪੱਕੇ ਦੋਸਤ ਬਣਨਾ, ਸਭ ਦੇ ਅੰਗ ਸੰਗ ਸਹਾਈ ਹੋ ਕੇ ਆਪੇ ਮਦਦ ਕਰਨਾ ਬਾਬਾ ਜੀ। ਕਿਸੇ ਨੂੰ ਕਿਸੇ ਕੋਲੋਂ ਮੰਗਣ ਦੀ ਲੋੜ ਹੀ ਨਾ ਪਵੇ ਕਦੇ। ਤੁਸੀਂ ਵੀ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਿਆ ਕਰੋ, ਜਦੋਂ ਵੀ ਮੁਸ਼ਕਲ ਸਮੇਂ 'ਚ ਫਸਦੇ ਹੋ ਨਾ, ਆਪਣੇ ਮਨ 'ਚ ਗੰਦੇ ਖਿਆਲ ਸੋਚਣੇ ਬੰਦ ਕਰ ਦਿਓ। ਇੱਧਰ ਉੱਧਰ ਭਟਕਣ ਦੀ ਜਗ੍ਹਾ ਸਿਰਫ ਇਹੋ ਹੀ ਸੋਚਿਆ ਕਰੋ ਕਿ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਹੈ, ਹਰ ਵਕਤ ਮੇਰੇ ਨਾਲ ਹੈ। ਤੇ ਜਦੋਂ ਬੇਚੈਨੀ ਬਹੁਤ ਹੀ ਜ਼ਿਆਦਾ ਵੱਧ ਜੇ ਤੇ ਫਿਰ ਜਿੱਥੇ ਵੀ ਹੈਗੇ ਉੱਥੇ ਅੱਖਾਂ ਬੰਦ ਕਰਕੇ ਉਹਨਾਂ ਨੂੰ ਯਾਦ ਕਰਿਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਨਾਮ ਪੁਕਾਰੀ ਜੋ, ਪ੍ਰਤੱਖ ਰੂਪ 'ਚ ਬਾਬਾ ਦੀਪ ਸਿੰਘ ਜੀ ਤੁਹਾਡੀ ਰੱਖਿਆ ਕਰਨਗੇ। ਇਹ ਕਹੀਆਂ ਕਹਾਈਆਂ ਗੱਲਾਂ ਨਹੀਂ ਹੈਗੀਆਂ, ਜਿਨ੍ਹਾਂ ਨਾਲ ਬੀਤਦੀਆਂ ਉਹਨਾਂ ਕੋਲ ਪੁੱਛਿਆ ਕਰੋ। ਬਾਬਾ ਦੀਪ ਸਿੰਘ ਜੀ ਆਪਣੇ ਬੱਚਿਆਂ ਨੂੰ ਕਦੇ ਵੀ ਦੁੱਖ 'ਚ ਨਹੀਂ ਦੇਖ ਸਕਦੇ, ਇਹ ਗੱਲ ਬੜੀ ਸੱਚੀ ਜੇ। ਜਿਨ੍ਹਾਂ ਤੇ ਹੱਡ ਬੀਤੀਆਂ ਨਾ, ਉਹਨਾਂ ਕੋਲੋਂ ਪੁੱਛ ਕੇ ਦੇਖਣਾ। ਮੈਂ ਤਾਂ ਤੁਹਾਨੂੰ ਆਪਣਾ ਦੱਸਾਂ, ਦੁਨੀਆ ਮਾਰਨ ਨੂੰ ਫਿਰਦੀ ਸੀ, ਜਿੱਥੇ ਸਭ ਨੇ ਹੀ ਪਿੱਛੇ ਕਰਤਾ ਸੀ, ਉੱਥੇ ਬਾਂਹ ਫੜ ਕੇ ਜੇ ਕੋਈ ਅੱਗੇ ਲੈ ਗਿਆ ਤੇ ਉਹ ਬਾਬਾ ਦੀਪ ਸਿੰਘ ਜੀ ਸੀ। ਜਿੱਥੇ ਹਰ ਕਿਸੇ ਨੇ ਧੱਕਾ ਮਾਰ ਕੇ ਧੋਖਾ ਦੇ ਦਿੱਤਾ ਸੀ, ਉੱਥੇ ਬਾਬਾ ਦੀਪ ਸਿੰਘ ਨੇ ਕਹਿ ਲਿਆ ਕਿ ਪੁੱਤਰਾ, ਮੈਂ ਬੈਠਾ ਤੇਰੇ ਨਾਲ, ਤੈਨੂੰ ਨਹੀਂ ਕੁਛ ਹੋਣ ਦਿੰਦਾ। ਤੇ ਗੱਲ ਵੀ ਸੱਚੀ ਆ, ਬਾਬਾ ਦੀਪ ਸਿੰਘ ਨੇ ਕਦੇ ਵੀ ਅੱਜ ਤੱਕ ਕਿਸੇ ਸਾਹਮਣੇ ਨਹੀਂ ਨੀਵਾਂ ਪੈਣ ਦਿੱਤਾ। ਸੋ ਵਿਸ਼ਵਾਸ ਜਿੰਨਾ ਰੱਖੋਗੇ ਨਾ ਆਪਣੇ ਮਾਲਕ ਤੇ, ਉਹ ਤੁਹਾਡੇ ਵਿਸ਼ਵਾਸ ਨੂੰ ਤੇ ਕਦੇ ਟੁੱਟਣ ਹੀ ਨਹੀਂ ਦੇਗਾ। ਦੁੱਖ ਤਾਂ ਦੇਖੋ ਆਣਾ ਹੀ ਆਣਾ। ਕਦੇ ਵੀ ਇਹ ਸੋਚ ਕੇ ਆਪਣੇ ਮਾਲਕ ਦੇ ਕੋਲ ਨਹੀਂ ਜਾਣਾ ਕਿ ਮੈਂ ਸਿਰਫ ਸੁੱਖ ਹੀ ਲੈਣ ਜਾਣੇ ਆ। ਤੁਸੀਂ ਆਪਣੇ ਮਾਲਕ ਦੇ ਕੋਲ ਜਾਣਾ ਕਿ ਸੁੱਖ ਹੋਵੇ, ਦੁੱਖ ਹੋਵੇ, ਜਿਹੜਾ ਮਰਜ਼ੀ ਸਮਾਂ ਹੋਵੇ, ਮੈਂ ਆਪਣੇ ਮਾਲਕ ਦੇ ਨਾਲ ਹੀ ਰਹਿਣਾ, ਮੈਂ ਮਾਲਕ ਦਾ ਦਰ ਨਹੀਂ ਛੱਡਣਾ। ਪਿਆਰ ਜਿੰਨਾ ਕਰੋਗੇ ਨਾ, ਉਹ ਤਾਂ ਫਿਰ ਤੁਹਾਡੇ ਲਈ ਕੁਝ ਵੀ ਕਰੇਗਾ। ਦੁਨੀਆ ਇੱਕ ਪਾਸੇ ਹੋ ਜੇ, ਉਹਨੇ ਤੁਹਾਨੂੰ ਨਹੀਂ ਜੇ ਕੁਝ ਹੋਣ ਦੇਣਾ। ਉਹਨੇ ਆਪਣੇ ਆਪ ਹੀ ਹਰ ਰਾਹ ਤੇ ਫੁੱਲ ਹੀ ਫੁੱਲ ਵਿਛਾ ਦੇਣੇ ਆ। ਦੁਨੀਆ ਕੰਡੇ ਵਿਛਾਉਂਦੀ ਹੋਏਗੀ, ਮਾਲਕ ਨੇ ਤੁਹਾਡੇ ਲਈ ਫੁੱਲ ਵਿਛਾ ਦੇਣੇ ਸਾਰੇ ਰਾਹ 'ਚ। ਉਹ ਲਾਜ ਰੱਖਣ ਤੇ ਆ ਜਾਂਦਾ ਤੇ ਫਿਰ ਇੱਥੇ ਚਾਹ ਕੇ ਵੀ ਕੋਈ ਤੁਹਾਡੀ ਇੱਜ਼ਤ ਨੂੰ ਡੁਬੋ ਨਹੀਂ ਸਕਦਾ। ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।